ਅਕਸਰ ਹੀ ਜਦੋਂ ਆਪਾਂ ਘਰ ਦੀਆਂ ਸਬਜ਼ੀਆਂ ਦੀ ਗੱਲ ਕਰਦੇ ਹਾਂ ਤੇ ਸਾਨੂੰ ਹੁੰਦਾ ਹੈ ਕਿ ਕੁਝ ਨਾ ਕੁਝ ਆਪਾਂ ਨੂੰ ਆਪਣੇ ਘਰ ਦੇ ਵਿੱਚ ਬੀਜਣਾ ਚਾਹੀਦਾ ਵਾ, ਤਾਂ ਕਿ ਜਿਹੜੀ organic ਸ਼ਬਜੀਆਂ ਵਾ ਉਹਨਾਂ ਨੂੰ ਆਪਾਂ ਖਾ ਸਕੀਏ, ਜਿਹੜੀਆਂ ਬਿਨਾਂ ਸਪਰੇਹਾਂ ਤੋਂ ਹੋਣ ਤੇ ਬਿਨਾਂ ਖਾਦਾਂ ਤੋਂ ਹੋਣ। ਉਸੇ ਤਹਿਤ ਹੀ ਆਪਾਂ ਹਰ ਸਾਲ ਹੀ ਜਿਹੜੀਆਂ ਉਹ ਸਬਜ਼ੀਆਂ ਆਪਣੇ ਛੋਟੇ ਜਿਹੇ ਦਸ ਪੰਦਰਾਂ ਮਰਲੇ ਕਨਾਲ ਥਾਂ ਦੇ ਵਿੱਚ ਆਪਣੇ ਘਰ ਦੇ ਵਿੱਚ ਆਪਾਂ ਸਬਜ਼ੀ ਲਾਉਂਦੇ ਹਾਂ ਤੇ ਉਸੇ ਤਹਿਤ ਹੀ ਗੋਭੀ, ਫੁੱਲ ਗੋਭੀ, ਬੰਦ ਗੋਭੀ, ਬਰੋਕਲੀ, ਪਾਲਕ, ਧਨੀਆ, ਮੇਥੀ, ਮੇਥਰੇ, ਗਾਜਰਾਂ, ਮੂਲੀਆਂ, ਸ਼ਲਗਮ, ਗੰਢੇ, ਇਹ ਸਾਰਾ ਕੁਛ ਆਪਾਂ ਲਗਾਉਂਦੇ ਹਾਂ। ਤੇ ਇਹਦੀ ਇੱਕ ਝਲਕ ਮੈਂ ਤੁਹਾਨੂੰ ਦਿਖਾਉਂਦਾ ਵਾਂ ਤੇ ਤੁਸੀਂ ਵੀ ਥੋੜ੍ਹੇ ਬਹੁਤ ਜਗ੍ਹਾ ਦੇ ਵਿੱਚ ਇਹਨਾਂ ਸਭ ਚੀਜ਼ਾਂ ਨੂੰ ਲਗਾਇਆ ਕਰੋ। ਜਿਵੇਂ ਇਹ ਬਰੋਕਲੀ ਆ, ਇਹ ਜਿਹੜੀ ਇਹ ਫੁੱਲ ਗੋਭੀ ਆ ਤੇ ਇਹਨੇ ਅਜੇ ਮਤਲਬ ਫੁੱਲ ਨਿਕਲਣੇ ਆ। ਇਹ ਬੰਦ ਗੋਭੀ ਆ ਤੇ ਇੱਥੋਂ ਜਿਹੜੀ ਸਾਰੀ ਦੀ ਸਾਰੀ ਫੁੱਲ ਗੋਭੀ ਜਿਹੜੀ ਉਹ ਪੁੱਟੀ ਜਾ ਚੁੱਕੀ ਆ। ਇਹਦੇ ਨਾਲ ਦੇ ਨਾਲ ਸਾਡੇ ਕੋਲ ਜਿਹੜੇ ਆਉਣ ਵਾਲੇ ਸਿਆਲ ਦੇ ਮੌਸਮ ਵਾਸਤੇ ਜਿਹੜੇ ਉਹ ਮਟਰ ਵੀ ਆ ਤੇ ਹੁਣ ਜਿਹੜੇ ਖਾਣ ਵਾਲੇ ਮਟਰ ਉਹ ਵੀ ਆਪਣੇ ਕੋਲ ਹੈਗੇ ਆ। ਇਹ ਜਿਹੜੀ ਸਾਰੀ ਪਨੀਰੀ ਆ ਇਹ ਅਸੀਂ ਬਰੋਕਲੀ ਦੀ ਘਰ 'ਚ ਤਿਆਰ ਕੀਤੀ ਆ ਤੇ ਇਹ ਸਾਰੀ ਆਪਣੇ ਕੋਲ ਗਾਜਰਾਂ ਵਾ ਜਿਹੜੀਆਂ ਕਿ ਵਧੀਆ ਜਿਹੜੀ ਇਹਨਾਂ ਦੀ ਗਰੋਥ ਹੋਈ ਆ ਤੇ ਇਹ ਪੁੱਟਣ ਲਾਇਕ ਹੈਗੀਆਂ ਨੇ। ਕੁਝ ਹੀ ਦਿਨ ਪਹਿਲਾਂ ਪਰਸੋਂ ਚੌਥ ਹੀ ਅਸੀਂ ਆਹ ਵਾਲਾ ਜਿਹੜਾ ਮੋਟੇ ਜਿਹੜੇ ਫਾਰਮਿੰਗ ਗੰਢੇ ਆ ਉਹ ਵੀ ਲਾ ਚੁੱਕੇ ਆ ਤੇ ਮਟਰ ਜਿਹੜੇ ਆ ਉਹ ਬਹੁਤ ਸੌਰੀ ਟਮਾਟਰ ਟਮਾਟਰ ਜਿਹੜੇ ਆ ਉਹ ਬਹੁਤ, ਕਿਉਂਕਿ ਪੰਜ ਸੱਤ ਬੂਟੇ ਹੀ ਆਪਾਂ ਲਾਏ ਆ ਤੇ ਇਹਦੇ ਨਾਲ ਵਧੀਆ ਆਪਾਂ ਹਰੀ ਸਬਜ਼ੀ ਵੀ ਬਣਾ ਲੈਂਦੇ ਆ ਤੇ ਦੂਜੀ ਸਬਜ਼ੀ ਵੀ ਬਣਾ ਲੈਂਦੇ ਆ। ਜਿਹੜੀ ਜਦੋਂ ਲਾਲ ਹੋ ਜਾਂਦੀ ਉਹਨੂੰ ਦੂਜੀ ਸਬਜ਼ੀ 'ਚ ਪਾ ਲੈਂਦਾ ਵਾ ਤੇ ਜਦੋਂ ਹਰੀ ਹੁੰਦੀ ਉਦੋਂ ਇਹਨੂੰ ਇਹਦੇ ਵਿੱਚ। ਇਹ ਵਾਲੇ ਜਿਹੜੇ ਮਟਰ ਨੇ ਉਹ ਆਪਾਂ ਜਿਹੜੇ ਉਹ ਤੋੜ ਕੇ ਤੇ ਇਹਨਾਂ ਦੀ ਸਬਜ਼ੀ ਵਗੈਰਾ ਜਿਹੜੀ ਬਣ ਜਾਂਦੀ ਆ ਤੇ ਇਹ ਇੱਕ ਜਾਂ ਦੋ ਵਾਰੀ ਟੁੱਟਦੇ ਨੇ, ਇਸ ਤੋਂ ਬਾਅਦ ਇਹ ਖਤਮ ਹੋ ਜਾਂਦੇ ਨੇ। ਤੇ ਇਹ ਵੀ ਬਹੁਤ ਵਧੀਆ ਇਸ ਵਾਰ ਇਹਨਾਂ ਨੂੰ ਫਲ ਆਇਆ ਵਾ। ਬਾਜ਼ਾਰ ਦੇ ਵਿੱਚ ਰੇਟ ਤਕਰੀਬਨ ਸੱਠ ਸੱਤਰ ਰੁਪਏ ਕਿਲੋ ਤੱਕ ਇਹ ਵਿਕਦੇ ਪਏ ਹੁਣ। ਨਾਲ ਹੀ ਜਿਹੜੀ ਇਹ ਸੁੱਕੀ ਗੰਢੀ, ਇਹਦਾ ਵੀ ਬਹੁਤ ਹੀ ਵਧੀਆ ਰਿਜ਼ਲਟ ਰਿਹਾ ਵਾ ਇਸ ਵਾਰ। ਇਹਦੇ ਨਾਲ ਚਾਹੇ ਬਤਾਊਂ ਹੋਣ ਤੇ ਚਾਹੇ ਆਪਣੇ ਘਰ ਦੇ ਵਿੱਚ ਹਲਦੀ ਹੋਵੇ ਤੇ ਹਲਦੀ ਦੇ ਨਾਲ ਨਾਲ ਚਾਹੇ ਜਿਹੜੀ ਸੁੰਢ ਹੋਵੇ, ਇਹ ਵੀ ਬਹੁਤ ਵਧੀਆ ਗਰੋਥ ਇਹਦੀ ਇਸ ਵਾਰ ਹੋਈ ਹੈ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਸਾਨੂੰ ਮਿਲਿਆ। ਅਗਲੇ ਆਉਣ ਵਾਲੇ ਮਹੀਨਿਆਂ ਵਾਸਤੇ ਆਪਾਂ ਮਿਰਚਾਂ ਦੀ ਪਨੀਰੀ ਵੀ ਲਾ ਚੁੱਕੇ ਹਾਂ ਤੇ ਇਹਨੂੰ ਪੂਰੀ ਤਰ੍ਹਾਂ ਦੇ ਨਾਲ ਕਵਰ ਕਰ ਦਾਂਗੇ ਤਾਂ ਕਿ ਇਹਦੀ ਗਰੋਥ ਜਿਹੜੀ ਹੁੰਦੀ ਰਹੇ। ਇਹ ਆ ਭੜਥੇ ਵਾਲੇ ਬਤਾਊਂ ਜਿਹੜੇ ਕਿ ਕਾਫੀ ਜ਼ਿਆਦਾ ਲੱਗਦੇ ਨੇ ਤੇ ਇਹ ਵੀ ਆਸ਼ੀਰਵਾਦ ਨਰਸਰੀ ਤੋਂ ਲਿਆ ਕੇ ਲਾਏ ਸੀ ਤੇ ਵਧੀਆ ਏ। ਸੋ ਸਾਰੇ ਆਪਣੇ ਘਰਾਂ ਦੇ ਵਿੱਚ ਸਬਜ਼ੀ ਜ਼ਰੂਰ ਲਾਇਆ ਕਰੋ। ਧੰਨਵਾਦ।
Stories that linger on the breath of the breeze.
Mikimina. Ho tuksimasuk da maske tuksimasuk.
The dawn paints gold. On.